ਆਪਣਾ ਇਹ ਨਿਸ਼ਾਨਾ ਨਹੀਂ ਹੈ। ਇਮਾਨਦਾਰੀ ਨਾਲ ਦੱਸੋ, ਕਿਸੇ ਨੂੰ ਰਾਜਨੀਤਿਕ ਨੁਕਸਾਨ ਪਹੁੰਚਾਉਣਾ ਜਾਂ ਕਿਸੇ ਨੂੰ ਲਾਭ ਦੇਣਾ ਤੁਹਾਡਾ ਨਿਸ਼ਾਨਾ ਹੈਗਾ ਕਿਸੇ ਦਾ? ਨਹੀਂ ਹੈ। ਸਾਡਾ ਨਿਸ਼ਾਨਾ ਸਾਡੇ ਮਸਲਿਆਂ ਦਾ ਹੱਲ ਕਰਵਾਉਣਾ ਹੈ। ਹੱਲ ਕਰਵਾਉਣ ਲਈ ਚੱਲੇ ਆ। ਆਹ ਮੀਡੀਆ ਨੇ ਕੱਲ ਦੇ ਜੋ ਹਾਲਾਤ ਸੀਗੇ ਪੂਰੀ ਦੁਨੀਆ ਦੇ ਵਿੱਚ ਪਹੁੰਚਾਤੇ। ਮੈਂ ਇੱਕ ਗੱਲ ਬਹੁਤ ਵਾਰੀ ਕਹੀ ਹੈ, ਜਿਹੜੇ ਸਾਡੇ ਜਿਨ੍ਹਾਂ ਨੇ ਪਹਿਲਾਂ ਵੀ ਮੈਨੂੰ ਕਿਤੇ ਸੁਣਿਆ ਹੋਵੇਗਾ, ਮੈਂ ਇਹ ਗੱਲ ਕਹਿੰਦਾ ਰਿਹਾ, ਸਾਡੀਆਂ ਪਿੰਡਾਂ ਦੀਆਂ ਸੱਥਾਂ 'ਚ ਜਾ ਕੇ ਕਿਹਾ ਕਿ ਮੋਦੀ ਨੇ ਆ ਜਿਹੜਾ ਮੰਦਰ ਬਣਾ ਕੇ ਆਪਦਾ ਗ੍ਰਾਫ ਬਹੁਤ ਉੱਚਾ ਚੱਕ ਲਿਆ, ਪਰ ਅਗਰ ਬਾਬੇ ਨਾਨਕ ਨੂੰ ਚਾਹਿਆ, ਉਹਨੂੰ ਭਾ ਗਿਆ, ਇਹਦਾ ਇਹ ਉੱਚਾ ਟਿਕ ਚੱਕਿਆ ਵਾ ਗ੍ਰਾਫ ਦੋ ਪਲਾਂ 'ਚ ਡੇਗ ਦੇਗਾ। ਆ ਜਿਹੜਾ ਕੱਲ ਤੁਹਾਡੇ ਤੇ ਹੋਇਆ, ਇਹ ਸਾਰੇ ਨੇ ਮੋਦੀ ਦੇ ਗ੍ਰਾਫ ਦਾ ਸੱਤਿਆਨਾਸ਼ ਕਰਕੇ ਰੱਖਤਾ, ਰੋ ਰਹੇ ਨੇ। ਇਸੇ ਗੱਲ ਚੋਂ ਭਰਾਵੋ ਸਰਕਾਰ ਰਿੰਗੀ ਹੈ। ਔਰ ਰੰਗਾਉਣੀ ਸੀ ਸਰਕਾਰ ਕੇ ਹੋਰ ਕੁਝ ਕਰਨਾ ਸੀ? ਬੋਲਿਓ। ਰੰਗਾਲੀ ਸਰਕਾਰ ਰੰਗ ਪਈ। ਤੁਹਾਡੇ ਨਾਲ ਗੱਲਬਾਤ ਕਰਨ ਲਈ ਰਾਤ ਦੇ ਜ਼ੋਰ ਲਾ ਰਹੇ ਨੇ। ਰਾਤ ਬਾਰਾਂ ਵਜੇ ਸਾਡੇ ਨਾਲ ਜ਼ੋਰ ਲੱਗ ਰਿਹਾ ਸੀਗਾ ਕਿ ਪੰਧੇਰ ਸਾਹਿਬ, ਡੱਲੇਵਾਲ ਜੀ, ਕੋਈ ਰਾਹ ਦਿਓ। ਅਸੀਂ ਇਹ ਕਹਿ ਰਹੇ ਸੀ, ਐ ਨਹੀਂ ਗੱਲ ਬਣਦੀ, ਅਸੀਂ ਆਪਦੇ ਪਰਿਵਾਰ 'ਚ ਬਹਿ ਕੇ ਗੱਲ ਕਰਾਂਗੇ। ਅਸੀਂ ਉਹ ਮੈਂ ਤੁਹਾਨੂੰ ਫਿਰ ਵਾਅਦਾ ਕਰਦਾ ਮਿੱਤਰੋ, ਅਸੀਂ ਉਹ ਲੋਕ ਆ ਜਿਨ੍ਹਾਂ ਨੇ ਚਾਲੀ ਚਾਲੀ ਸਾਲ ਇਸ ਗੱਲ ਤੇ ਲਾਏ ਆ। ਪੋਲਿਟਿਕਸ ਦੀ ਐਮਏ ਕਰ ਲੈਣ ਤੋਂ ਬਾਅਦ ਬਹੁਤ ਕਮਾਈ ਕੀਤੀ ਜਾ ਸਕਦੀ ਸੀ ਮਿੱਤਰੋ, ਬੜਾ ਰਾਹ ਸੀ, ਲੇਕਿਨ ਸਭ ਛੱਡ ਕੇ ਇਸ ਲਈ ਤੁਰੇ। ਮੈਂ ਇਮਾਨਦਾਰੀ ਨਾਲ ਗੱਲ ਸੁਣ ਲਿਓ, ਇਸ ਲਈ ਤੁਰੇ ਆ ਕਿ ਅਗਰ ਸਾਡੀ ਕਿਸਾਨੀ ਦੀ ਬਾਂਹ ਨਾ ਫੜੀ ਕਿਸੇ ਨੇ, ਇਹ ਤੇਰੀ ਐਮਏ ਕਰਨ ਦਾ ਕੋਈ ਮਤਲਬ ਨਹੀਂ। ਇਹਦਾ ਮਤਲਬ ਹੈ ਕਿ ਤੂੰ ਇਹਨਾਂ ਦੀ ਬਾਂਹ ਫੜ, ਬਾਂਹ ਫੜ ਇਹਨਾਂ ਦੀ। ਉਸ ਗੱਲ ਲਈ ਚੱਲੇ ਆ ਆਖਰੀ ਦਮ ਤੱਕ। ਮੈਂ ਹੋਰ ਦੱਸ ਦਿਆਂ ਤੁਹਾਨੂੰ ਗੱਲ, ਇੰਨਾ ਬੋਲਣ ਦੀ ਮੇਰੇ 'ਚ ਕਪੈਸਿਟੀ ਨਹੀਂ ਆ। ਮੈਂ ਕੈਂਸਰ ਦਾ ਮਰੀਜ਼ ਆ। ਅੰਦਾਜ਼ਾ ਲਾਇਓ, ਇੱਕ ਕੈਂਸਰ ਦਾ ਮਰੀਜ਼ ਹੋਣ ਦੇ ਬਾਵਜੂਦ ਤੁਹਾਡੇ ਮੋਰਚੇ ਦੇ ਵਿੱਚ, ਇਮਾਨਦਾਰੀ ਨਾਲ ਦੱਸਿਓ, ਜਦੋਂ ਇੱਥੇ ਗੋਲੇ ਡਿੱਗ ਰਹੇ ਸੀ, ਵਿੱਚ ਖੜੇ ਸੀ ਕਿ ਨਹੀਂ ਖੜੇ ਸੀ? ਬੋਲ ਕੇ ਦੱਸਿਓ। ਫਿਰ ਇਹਦਾ ਮਤਲਬ ਆ ਅਸੀਂ ਉਹਨਾਂ ਆਗੂਆਂ ਚੋਂ ਨਹੀਂ ਆ ਭਰਾਵੋ ਕਿ ਤੁਸੀਂ ਚੱਲ ਕੇ ਭਿੜੋ, ਅਸੀਂ ਮੌਕੇ ਤੇ ਆ ਜਾਂਗੇ, ਜਦੋਂ ਸਟੇਜ ਸਾਹਮਣੇ ਹੋਈ ਉਦੋਂ ਆ ਜਾਂਗੇ, ਉਹਨਾਂ ਚੋਂ ਨਹੀਂ ਅਸੀਂ। ਤੁਸੀਂ ਸਾਡੇ ਭਰਾ, ਆਗੂ ਤਾਂ ਤੁਸੀਂ ਬਣਾਇਆ ਸਾਨੂੰ, ਅਸੀਂ ਕੋਈ ਆਗੂ ਥੋੜੀ ਜੰਮੇ ਸੀ। ਇਹ ਤਾਂ ਤੁਸੀਂ ਸਾਡੇ ਤੇ ਜ਼ਿੰਮੇਵਾਰੀਆਂ ਪਾਈਆਂ, ਅਸੀਂ ਯਤਨ ਕਰ ਲਏ ਉਹਨਾਂ ਨੂੰ ਨਿਭਾਉਣ ਦਾ। ਸੋ ਇਸ ਲਈ ਜਿੱਥੋਂ ਤੱਕ ਸਪੀਕਰ ਦੀ ਆਵਾਜ਼ ਜਾਂਦੀ ਹੈ, ਮੈਂ ਤੁਹਾਨੂੰ ਫਿਰ ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਸ਼ਾਂਤ ਰਹਿੰਦੇ ਹੋਏ ਕੋਈ ਵੀ ਆਗੂ ਅੱਗੇ ਨਾ ਜਾਵੇ, ਕੋਈ ਵਰਕਰ ਅੱਗੇ ਨਾ ਜਾਵੇ। ਅਸੀਂ ਤਾਂ ਹੀ ਗੱਲਬਾਤ ਲਈ ਉਹਨਾਂ ਦੀ ਗੱਲਬਾਤ ਕਬੂਲ ਸਕਾਂਗੇ। ਅਸੀਂ ਉਹਨਾਂ ਨੂੰ ਕਹਾਂਗੇ ਕਿ ਆਹ ਗੋਲੇ ਸਿੱਟਣੇ ਬੰਦ ਕਰੋ, ਆਹ ਕਰਤੂਤਾਂ ਕਰਨੀਆਂ ਬੰਦ ਕਰੋ। ਇਹ ਕਵਾਂਗੇ ਅਸੀਂ ਉਹਨਾਂ ਨੂੰ। ਜਿੰਨੀ ਦੇਰ ਤੱਕ ਇਹ ਬੰਦ ਨਹੀਂ ਹੋਣਗੀਆਂ, ਉਨੀ ਦੇਰ ਤੱਕ ਗੱਲ ਲਈ ਗੱਲਬਾਤ ਲਈ ਤੁਸੀਂ ਸਾਰਿਆਂ ਨੇ ਲਗਾਤਾਰ ਕੱਲ ਦੇ ਮੇਰੀਆਂ ਜਿੰਨੀਆਂ ਵੀ ਚੈਨਲਾਂ ਦੇ ਉੱਤੇ ਇੰਟਰਵਿਊਜ਼ ਹੋਈਆਂ ਨੇ, ਸੁਣਿਆ ਹੋਵੇਗਾ। ਮੈਂ ਕਿਹਾ ਕਿ ਜਿੰਨੀ ਦੇਰ ਤੱਕ ਸਰਕਾਰ ਪੋਜ਼ਿਟਿਵ ਨਹੀਂ ਹੁੰਦੀ, ਉਨੀ ਦੇਰ ਤੱਕ ਸਾਡਾ ਗੱਲ ਕਰਨ ਦਾ ਮਾਹੌਲ ਨਹੀਂ ਬਣਦਾ। ਲੇਕਿਨ ਜੇ ਰਿੰਗੇ ਨੇ ਤੁਹਾਡੇ ਨਾਲ ਗੱਲ ਕਰਨ ਲਈ ਤੁਰੇ ਨੇ, ਤਾਂ ਇਹਦਾ ਮਤਲਬ ਹੈ ਤੁਹਾਡੀ ਗੱਲ ਨੂੰ ਸਵੀਕਾਰ ਚੁੱਕੇ ਨੇ। ਸੋ ਇਸ ਗੱਲ ਲਈ ਮੇਰੀ ਬੇਨਤੀ ਆ, ਸ਼ਾਂਤੀ ਬਣਾ ਕੇ ਰੱਖੀਏ। ਉਹਨਾਂ ਤੇ ਵੀ ਅਸੀਂ ਦਬਾਅ ਬਣਾਵਾਂਗੇ ਕਿ ਇਹਨਾਂ ਦੇ ਤੇ ਖਬਰਦਾਰ ਆ। ਆ ਜਿਹੜੀ ਸਾਡੀ ਅੱਗੇ ਫੋਰਸ ਖੜੀ ਆ, ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਅਗਰ ਤੁਸੀਂ ਕਿਸੇ ਤਰ੍ਹਾਂ ਦੀ ਗੜਬੜ ਕਰਦੇ ਹੋ ਤਾਂ ਇਹਦਾ ਮਤਲਬ ਇਹ ਮੰਨਾਂਗੇ ਕਿ ਸਰਕਾਰ ਤੁਹਾਨੂੰ ਗੜਬੜ ਕਰਵਾ ਰਹੀ ਹੈ। ਆ ਤੁਹਾਡੀ ਗਿਣਤੀ ਸਾਡੇ ਨਾਲੋਂ ਜ਼ਿਆਦਾ ਨਹੀਂ, ਕਿਤੇ ਭੁਲੇਖੇ 'ਚ ਨਾ ਰਹਿ ਜਿਓ। ਇਹ ਅਸੀਂ ਇੰਨੀ ਗਿਣਤੀ ਹੋਣ ਦੇ ਬਾਵਜੂਦ ਉਹ ਕਿੱਥੋਂ ਤੱਕ ਲੱਖਾਂ ਦੀ ਗਿਣਤੀ 'ਚ ਸਾਡੇ ਵਾਸਤੇ ਤੁਸੀਂ ਕੋਈ ਚੀਜ਼ ਨਹੀਂ ਗਏ। ਪਰ ਭਰਾਵੋ, ਅਸੀਂ ਕਿਸੇ ਤਰ੍ਹਾਂ ਦਾ ਡਿਸਪਿਊਟ ਨਹੀਂ ਪੈਦਾ ਕਰਨਾ ਚਾਹੁੰਦੇ। ਮੈਂ ਬੇਨਤੀ ਕਰਦਾ ਤੁਹਾਨੂੰ ਵੀਰੋ, ਇੰਨਾ ਕੁ ਸਮਾਂ ਤਾਂ ਸਾਨੂੰ ਦਿੰਦੇ ਹੋ ਕਿ ਆਪਣੇ ਜਿਹੜੇ ਜ਼ਖਮੀ ਆ ਉਹਨਾਂ ਦੀ ਸਾਰ ਲੈ ਲਈਏ। ਇੰਨਾ ਕੁ ਸਮਾਂ ਦਿੰਦੇ ਹੋ ਕਿ ਗੱਲਬਾਤ ਲਈ ਆਪਾਂ ਤਿਆਰ ਹੋਈਏ। ਬੋਲੋ, ਹੱਥ ਖੜਾ ਕਰਕੇ ਪ੍ਰਵਾਨਗੀ ਦਿਓ ਅਖੀਰ ਤੱਕ। ਹੁਣ ਇਹ ਤੋਂ ਅਗਲੀ ਗੱਲ ਹੈ ਸਕੀ। ਧੰਨਵਾਦ ਡੱਲੇਵਾਲ ਜੀ। ਮੈਂ ਇੱਕ